Ludhiana ਦੇ ਵਿੱਚ ਆਏ ਗਏ ਦਿਨ ਗੁੰਡਾਗਰਦੀ ਅਤੇ ਵਾਰਦਾਤ ਦੇ ਮਾਮਲੇ ਦਿਨੋਂ ਦਿਨ ਹੀ ਵੱਧਦੇ ਜਾ ਰਹੇ ਹਨ। ਦੱਸਿਆ ਜਾ ਰਿਹਾ ਹੈ 62 ਸਾਲ ਦੇ ਵਿਅਕਤੀ ਨੂੰ ਇੱਕ ਮਕਾਨ ਮਾਲਕ ਦੇ ਵੱਲੋਂ ਜਿਹੜਾ ਕੀ ਹੈ ਉਹਦਾ ਕਤਲ ਕਰ ਦਿੱਤਾ ਗਿਆ।
ਮਤਲਬ ਕਿ ਇਹਨਾਂ ਦਾ ਬੇਟਾ ਵਾ ਬੱਬੂ ਪਰਮਜੀਤ ਸਿੰਘ ਪੱਲਾ, ਉਹ ਅੱਗੇ ਵੀ ਦੋ ਚਾਰ ਵਾਰੀ ਚਲੋ ਬਹਿਸ ਬਸਾਈ ਹੋਈ ਆ। ਮੈਂ ਵਿੱਚ ਵਿਚਾਲਾ ਕਰਕੇ ਮੈਂ ਕਿਹਾ ਕੋਈ ਨਹੀਂ ਭਾਜੀ, ਕਿਸੇ ਨਾ ਕਿਸੇ ਗੱਲ ਤੋਂ ਕਦੀ ਇੱਥੇ ਕਾਰ ਨਹੀਂ ਖੜੀ ਕਰਨੀ, ਇੱਥੇ ਬਹਿਣਾ ਨਹੀਂ, ਇੱਥੇ ਝਾੜੂ ਨਹੀਂ ਮਾਰਨਾ। ਮੈਂ ਅੰਦਰ ਸੀਗਾ, ਸਾਹਮਣੇ ਆਇਆ ਵਾ ਤੇ ਇਹਨੇ ਆ ਕੇ ਮਤਲਬ ਕਿ ਬੱਚੇ ਨੂੰ ਗਾਲਾਂ ਗੂਲਾਂ ਕੱਢਣ ਲੱਗ ਪਈ। ਉਹ ਅੰਦਰ ਆ ਗਿਆ, ਉਹ ਅੰਦਰ ਕਹਿੰਦਾ ਵੀ ਮੈਨੂੰ ਗਾਲਾਂ ਗੂਲਾਂ ਕੱਢੀਆਂ। ਪਾਪਾ ਬਾਹਰ ਆ ਗਏ ਤੇ ਮੰਮਾ ਨੇ ਰੋਕਿਆ ਵੀ ਉਹ ਪਾਪਾ ਨੂੰ ਗਾਲਾਂ ਕੱਢਣ ਲੱਗ ਪਿਆ, ਮੇਰੀ ਮਾਂ ਨੂੰ ਗਾਲਾਂ ਕੱਢੀਆਂ। ਹਰ ਵਾਰ ਮਤਲਬ ਕਿ ਇਹਨਾਂ ਨੇ ਕਦੀ ਸਾਨੂੰ ਜਲੀਲ ਕਰਨਾ, ਬੇਇੱਜ਼ਤੀ ਕਰਨੀ। ਕਦੀ ਅੱਗੇ ਇੱਕ ਦੋ ਵਾਰੀ ਲੜਨ ਦੀ ਕੋਸ਼ਿਸ਼ ਕੀਤੀ, ਬਟ ਅਸੀਂ ਨਹੀਂ ਲੜਦੇ ਕਦੀ। ਮੇਰੇ ਜਿਹੜਾ ਜਿਹੜਾ ਮੇਰਾ ਦੋਸਤ ਮੇਰੇ ਨਾਲ ਆ ਰਿਹਾ, ਕਿਸੇ ਨੂੰ ਕਦੀ ਕਿਸੇ ਨੂੰ ਫੋਨ ਕਰਾ ਰਿਹਾ, ਕਦੀ ਧਮਕੀਆਂ ਦੇ ਰਿਹਾ ਬਈ ਇਹਦੇ ਨਾਲ ਨਹੀਂ ਖੜਨਾ, ਇਹਨੂੰ ਅਪਰੋਚ ਕਰਾ ਰਿਹਾ ਕਿਸੇ ਨੂੰ। ਥਾਣੇ ਵੀ ਬਾਹਰ ਦੇਖ ਲਓ ਗੱਡੀ ਲਾ ਕੇ ਖੜੇ ਹੋਏ ਆ। ਮੈਨੂੰ ਉਹਨਾਂ ਨੇ ਕਿਹਾ, ਕਹਿੰਦਾ ਧਿਆਨ ਨਾਲ ਜਾਓ ਜੀ। ਮਤਲਬ ਕਿ ਇਹ ਤਾਂ ਬਦਮਾਸ਼ੀ ਹੈ ਸਰੇਆਮ ਇਹਨਾਂ ਦੀ।
Ludhiana Live ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਯੁਵਮ ਬੇਦੀ। Ludhiana ਦੇ ਵਿੱਚ ਆਏ ਗਏ ਦਿਨ ਗੁੰਡਾਗਰਦੀ ਅਤੇ ਵਾਰਦਾਤ ਦੇ ਮਾਮਲੇ ਦਿਨੋਂ ਦਿਨ ਹੀ ਵੱਧਦੇ ਜਾ ਰਹੇ ਨੇ। ਹੁਣ ਇਹ ਇਸ ਵਕਤ ਇੱਕ ਹੋਰ ਇਹੋ ਜਿਹਾ ਮਾਮਲਾ ਸਾਹਮਣੇ ਆਇਆ ਹੈ Ludhiana ਦੇ ਹੈਬੋਵਾਲ ਕਲਾਂ ਤੋਂ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਜਿੱਥੇ ਕਿ ਇੱਕ ਘਰ ਦੇ ਵਿੱਚ ਜਿਹੜਾ ਕੀ ਹੈ ਟੈਂਟ ਲੱਗਿਆ ਹੈ। ਅਫਸੋਸ ਦੀ ਘੜੀ ਹੈ ਇੱਥੇ। ਦੱਸਿਆ ਜਾ ਰਿਹਾ ਹੈ 62 ਸਾਲ ਦੇ ਵਿਅਕਤੀ ਨੂੰ ਇਹ ਇੱਕ ਮਕਾਨ ਮਾਲਕ ਦੇ ਵੱਲੋਂ ਜਿਹੜਾ ਕੀ ਹੈ ਉਹਦਾ ਕਤਲ ਕਰ ਦਿੱਤਾ ਗਿਆ। ਕਤਲ ਕਿੱਦਾਂ ਕਰ ਦਿੱਤਾ ਗਿਆ ਹੈ, ਸਾਰੀ ਜਾਣਕਾਰੀ ਤੁਹਾਨੂੰ ਦੱਸਾਂਗੇ ਇਸ ਵੀਡੀਓ ਰਾਹੀਂ। ਪੂਰੀ ਜਾਣਕਾਰੀ ਸੁਣਿਓ ਕਿ ਉਹਨਾਂ ਦੇ ਬੇਟੇ ਨੇ ਕਿਹਾ, ਕਿੱਦਾਂ ਉਸ ਵਿਅਕਤੀ ਨੇ ਕਤਲ ਕੀਤਾ, ਕਿਸ ਤਰ੍ਹਾਂ ਇਹ ਵਾਰਦਾਤ ਨੂੰ ਅੰਜਾਮ ਦਿੱਤਾ, ਸਾਰੀ ਸਾਰੀ ਜਾਣਕਾਰੀ ਇਸ ਦੇ ਵੀਡੀਓ ਮੱਧੇ ਰਾਹੀਂ ਸੁਣਿਓ। ਕੀ ਮਾਮਲਾ ਹੋਇਆ ਵਾ?
ਭਾਜੀ, ਮੇਰੀ ਸ਼ਾਪ ਹੈ ਇੱਥੇ ਸੂਰਜ ਬੁੱਕ ਸ਼ਾਪ, ਪਿਛਲੇ 40 ਸਾਲਾਂ ਤੋਂ ਮੇਰੇ ਫਾਦਰ ਰਨ ਕਰਦੇ ਤੇ ਇਹ ਸਾਡੇ ਲੈਂਡਲੋਰਡ ਇਹਨਾਂ ਨਾਲ ਸਾਡਾ ਵੈਸੇ ਵੀ ਪ੍ਰਾਪਰਟੀ ਡਿਸਪਿਊਟ ਚੱਲ ਰਿਹਾ ਪਿਛਲੇ 30 ਕੁ ਸਾਲਾਂ ਤੋਂ। ਇਹ ਮਤਲਬ ਕਿ ਇਹਨਾਂ ਦਾ ਬੇਟਾ ਵਾ ਬੱਬੂ ਪਰਮਜੀਤ ਸਿੰਘ ਪੱਲਾ, ਉਹ ਅੱਗੇ ਵੀ ਦੋ ਚਾਰ ਵਾਰੀ ਚਲੋ ਬਹਿਸ ਬਸਾਈ ਹੋਈ ਆ। ਮੈਂ ਵਿੱਚ ਵਿਚਾਲਾ ਕਰਕੇ ਮੈਂ ਕਿਹਾ ਕੋਈ ਨਹੀਂ ਭਾਜੀ, ਕਿਸੇ ਨਾ ਕਿਸੇ ਗੱਲ ਤੋਂ ਕਦੀ ਇੱਥੇ ਕਾਰ ਨਹੀਂ ਖੜੀ ਕਰਨੀ, ਇੱਥੇ ਬਹਿਣਾ ਨਹੀਂ, ਇੱਥੇ ਝਾੜੂ ਨਹੀਂ ਮਾਰਨਾ। ਸਵੇਰੇ ਲੜਕਾ ਆਇਆ ਮੇਰਾ 8:45 ਵਜੇ, ਮੈਂ ਅੰਦਰ ਸੀਗਾ, ਉਹ ਦੁਬਾਰਾ ਸਫਾਈ ਸਫਾਈ ਕਰ ਰਿਹਾ ਸੀ, ਇਹ ਸਾਹਮਣੇ ਆਇਆ ਵਾ ਤੇ ਇਹਨੇ ਆ ਕੇ ਮਤਲਬ ਕਿ ਬੱਚੇ ਨੂੰ ਗਾਲਾਂ ਗੂਲਾਂ ਕੱਢਣ ਲੱਗ ਪਈ। ਉਹ ਅੰਦਰ ਆ ਗਿਆ, ਉਹ ਅੰਦਰ ਕਹਿੰਦਾ ਵੀ ਮੈਨੂੰ ਗਾਲਾਂ ਗੂਲਾਂ ਕੱਢੀਆਂ। ਪਾਪਾ ਬਾਹਰ ਆ ਗਏ ਤੇ ਮੰਮਾ ਨੇ ਰੋਕਿਆ ਵੀ ਉਹ ਪਾਪਾ ਨੂੰ ਗਾਲਾਂ ਕੱਢਣ ਲੱਗ ਪਿਆ, ਮੇਰੀ ਮਾਂ ਨੂੰ ਗਾਲਾਂ ਕੱਢੀਆਂ। ਅੰਦਰ ਇੱਥੇ ਹੱਥੋਂ ਪਾਈ ਹੋਈ ਹੈ। ਮੈਂ ਆਇਆ ਭੱਜ ਕੇ, ਮੈਂ ਵਿੱਚੋਂ ਉਹਨੇ ਧੱਕਾ ਮਾਰਿਆ, ਉਹ ਧੱਕਾ ਮਾਰਨ ਪਿੱਛੇ ਉਹਨੇ ਸੱਟ ਲੱਗੀ ਵੈਸੇ ਵੀ ਤੇ ਬਸ ਅਨਕੌਂਸ਼ੀਅਸ ਹੋ ਗਏ। ਉਸ ਤੋਂ ਬਾਅਦ ਮੈਂ ਪਾਣੀ ਪੂਣੀ ਛਿੱਟਾ ਮਾਰਿਆ ਤੇ ਉੱਥੇ ਹਸਪੀਟਲ ਗਏ ਆ, ਉਹਨਾਂ ਨੇ ਦਿੱਤੀ ਹੈ ਟ੍ਰੀਟਮੈਂਟ, ਬਟ ਉਹ ਕਹਿੰਦੇ ਹੈ ਨਹੀਂ ਕੁਝ। ਇੱਕ ਵਜੇ।
ਭਾਜੀ, ਕਿਉਂ ਧੱਕਾ ਕਿਉਂ ਮਾਰਿਆ? ਕੀ ਗੱਲਬਾਤ ਸੀਗੀ ਤੇ ਇੰਨੀ ਰੰਜਿਸ਼ ਵਗੈਰਾ ਸੀਗੀ ਜਾਂ ਕੀ ਗੱਲ ਕੀ ਸੀਗੀ?
30 ਸਾਲ ਤੋਂ ਸਾਡਾ ਪ੍ਰਾਪਰਟੀ ਡਿਸਪਿਊਟ ਚੱਲ ਰਿਹਾ। ਮੇਰੀ ਸ਼ਾਪ ਹੈ ਤੇ ਉਹਦੇ ਤੇ ਇਹਨਾਂ ਨੇ ਪਰਸਨਲ ਨੈਸੈਸਿਟੀ ਦਾ ਕੇਸ ਲਗਾਇਆ, ਬਟ ਉਹ ਕੇਸ ਅੰਡਰ ਕੋਰਟ 'ਚ ਹੈ। ਨਾ ਉਹਨਾਂ ਨੇ ਸਾਨੂੰ ਕਦੀ ਕੁਝ ਕਿਹਾ, ਕਿਰਾਇਆ ਸਾਡਾ ਕੋਰਟ 'ਚ ਜਮ੍ਹਾਂ ਹੁੰਦਾ, ਕੋਈ ਸੀ ਦਿੱਕਤ ਨਹੀਂ, ਕਾਫੀ ਸਾਲਾਂ ਤੋਂ ਚੱਲ ਰਿਹਾ। ਬਟ ਇਹ ਸਾਨੂੰ ਕਿਸੇ ਨਾ ਕਿਸੇ ਗੱਲ ਤੋਂ ਕੋਈ ਕਦੀ ਕੋਈ ਕਦੀ ਇਹਨਾਂ ਨੇ ਮਾਰਕੀਟ ਪਹਿਲੇ ਬਣਾਈ ਹੈ ਸਾਰੀ, ਆ ਦੇਖੋ ਤੋੜ ਕੇ। ਅਸੀਂ ਸਟੇ ਨਹੀਂ ਲਿਆ ਸੀਗਾ, ਕੋਈ ਗੱਲ ਨਹੀਂ, ਅਸੀਂ ਹਰ ਗੱਲ 'ਚ ਮਤਲਬ ਕਿ ਇਹਨਾਂ ਦੇ ਨਾਲ ਰਹੇ ਹਾਂ ਵੀ ਚਲੋ ਕੋਈ ਨਹੀਂ, ਕਿਤੇ ਨਾ ਕਿਤੇ ਮੰਨ ਜਾਂਦੇ। ਤੇ ਹਰ ਵਾਰ ਮਤਲਬ ਕਿ ਇਹਨਾਂ ਨੇ ਕਦੀ ਸਾਨੂੰ ਜਲੀਲ ਕਰਨਾ, ਬੇਇੱਜ਼ਤੀ ਕਰਨੀ। ਕਦੀ ਅੱਗੇ ਇੱਕ ਦੋ ਵਾਰੀ ਲੜਨ ਦੀ ਕੋਸ਼ਿਸ਼ ਕੀਤੀ, ਬਟ ਅਸੀਂ ਨਹੀਂ ਲੜਦੇ। ਹੁਣ ਵੀ ਕੋਈ ਲੜਾਈ ਵਾਲੀ ਗੱਲ ਨਹੀਂ, ਗਾਲਾਂ ਕੱਢਣ ਲੱਗ ਪਿਆ ਕੇ, ਮੇਰੀ ਮਦਰ ਨੂੰ ਗਾਲਾਂ ਕੱਢੀਆਂ ਤੇ ਉਸ ਤੋਂ ਬਾਅਦ ਹੁਣ ਜਦੋਂ ਥਾਣੇ ਗਏ, ਉਸ ਤੋਂ ਬਾਅਦ ਵੀ ਇਹਨਾਂ ਦੇ ਜਿੰਨੇ ਇਹਨਾਂ ਦੇ ਨਾਲ ਹੋਰ ਇਹਨਾਂ ਦੇ ਚਾਚੇ ਤਾਏ ਦੇ ਮੁੰਡੇ ਸਾਰੇ ਪਿੱਛੇ ਨੇ, ਕਦੀ ਮੇਰੇ ਜਿਹੜਾ ਜਿਹੜਾ ਮੇਰਾ ਦੋਸਤ ਮੇਰੇ ਨਾਲ ਆ ਰਿਹਾ, ਕਿਸੇ ਨੂੰ ਕਦੀ ਕਿਸੇ ਨੂੰ ਫੋਨ ਕਰਾ ਰਿਹਾ, ਕਦੀ ਧਮਕੀਆਂ ਦੇ ਰਿਹਾ ਬਈ ਇਹਦੇ ਨਾਲ ਨਹੀਂ ਖੜਨਾ, ਇਹਨੂੰ ਅਪਰੋਚ ਕਰਾ ਰਿਹਾ ਕਿਸੇ ਨੂੰ। ਥਾਣੇ ਵੀ ਬਾਹਰ ਦੇਖ ਲਓ ਗੱਡੀ ਲਾ ਕੇ ਖੜੇ ਹੋਏ ਆ। ਮੈਨੂੰ ਉਹਨਾਂ ਨੇ ਕਿਹਾ, ਕਹਿੰਦਾ ਧਿਆਨ ਨਾਲ ਜਾਓ ਜੀ। ਮਤਲਬ ਕਿ ਇਹ ਤਾਂ ਬਦਮਾਸ਼ੀ ਹੈ ਸਾਰੇ ਆਮ ਇਹਨਾਂ ਦੀ।
ਨਹੀਂ, Property ਦਾ ਸਟੇ ਤੁਸੀਂ ਲਿੱਤਾ ਹੋਇਆ ਕੋਰਟ ਤੋਂ, ਤਾਂ ਵੀ ਜਿਹੜਾ ਕਿ ਇਹ ਵਿਵਾਦ ਛਿੜਿਆ ਹੋਇਆ ਵਾ, ਲੜਾਈ ਝਗੜਾ ਤਰਨਾ ਕਰ ਰਹੇ ਨੇ। ਕੋਈ ਤੁਸੀਂ ਕਾਰਵਾਈ ਕੀਤੀ ਪਹਿਲੇ ਇਹਨਾਂ ਤੇ? ਕੋਈ ਵਕੀਲ ਨਾਲ ਗੱਲਬਾਤ ਕੀਤੀ ਤੁਸੀਂ ਅੱਗੇ ਤਾਂ ਤੁਹਾਨੂੰ ਇੱਦਾਂ ਗੱਲਬਾਤ ਕਰ ਰਹੇ?
ਸਾਡਾ ਕੋਰਟ ਡਿਸਪਿਊਟ ਹੈ, ਉੱਥੇ ਚੱਲ ਰਿਹਾ। ਮਤਲਬ ਕਿ ਅਸੀਂ ਲੜਦੇ ਨਹੀਂ ਕਦੀ, ਅੱਗੇ ਕਦੀ ਬੋਲੇ ਵੀ ਤਾਂ ਹੱਥ ਜੋੜ ਦਿੰਦੇ ਵੀ ਬਾਊ ਜੀ ਕੋਈ ਐਸੀ ਗੱਲ ਨਹੀਂ, ਤੁਸੀਂ ਜੋ ਕੋਰਟ ਫੈਸਲਾ ਕਰੇਗੀ ਸਾਨੂੰ ਮਨਜ਼ੂਰ ਹੈ, ਸਾਨੂੰ ਐਸੀ ਕੋਈ ਦਿੱਕਤ ਨਹੀਂ। ਪਰ ਸਾਨੂੰ ਨਹੀਂ ਪਤਾ ਸੀ ਕਿ ਇਦਾਂ ਦਾ ਕੰਮ ਹੋ ਜਾਏਗਾ ਕਦੀ, ਅਸੀਂ ਕਦੀ ਸੋਚਿਆ ਵੀ ਨਹੀਂ ਸੀਗਾ। ਮੈਂ ਕਿਹਾ ਚੱਲ ਅਨਕੌਂਸ਼ੀਅਸ ਹੋ ਕੇ ਠੀਕ ਹੋ ਜਾਣਗੇ। ਤੇ
ਮਤਲਬ ਜਿਵੇਂ ਕਿ ਲੜਾਈ ਕਿੰਨੇ ਵਜੇ ਹੋਈ ਹੈ ਤੇ ਕਦੋਂ ਇਹ ਆਏ ਨੇ?
ਸਵੇਰੇ 9 ਵਜੇ ਪੂਰੇ ਜੀ।
ਇਹ ਉਹਨਾਂ ਦੇ ਡੈਡੀ ਆਏ ਨੇ ਜਾਂ ਉਹਦਾ ਮੁੰਡਾ ਆਇਆ?
ਡੈਡੀ ਦਾ ਮੈਨੂੰ ਪਤਾ ਨਹੀਂ, ਪਿੱਛੇ ਹੋਵੇ, ਮੁੰਡਾ ਸੀਗਾ, ਮੁੰਡਾ ਹੀ ਦੇਖਿਆ ਮੈਂ।
ਅੱਛਾ।
ਤੇ ਸਭ ਰਲੇ ਹੋਏ ਜੀ ਵਿੱਚ, ਪਿਓ ਪੁੱਤ ਸਭ ਇੱਕੋ ਹੀ ਹੈ। ਇਹਨਾਂ ਦਾ ਮਕਸਦ ਹੀ ਸੀਗਾ ਵੀ ਪਰੇਸ਼ਾਨ ਕਰਨਾ ਹੀ ਕਰਨਾ ਕਿ 30 ਸਾਲ ਤੋਂ ਦੇਖ ਲਓ ਕਦੀ ਕਿਸੇ ਤਰ੍ਹਾਂ ਹਰਾਸਮੈਂਟ, ਕਦੀ ਕਿਸੇ, ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਹਰ ਗੱਲ 'ਚ ਕੋਈ ਨਾ ਕੋਈ ਪੰਗਾ, ਹਰ ਗੱਲ 'ਚ। ਇੱਥੇ ਕਿਸੇ ਕੋਈ ਬੈਠਾ ਹੋਵੇ ਉਹਨੂੰ ਵੀ ਇਤਰਾਜ਼, ਇੱਥੇ ਨਹੀਂ ਬਹਿਣਾ ਜੀ। ਆਹ ਵੀ Property ਇਹਨਾਂ ਦੀ ਸਾਰੀ ਆਹ ਵਾਲੀ, ਬਟ ਇੱਥੇ ਰਹਿੰਦੇ ਨਹੀਂ ਹੈ। ਇੱਥੇ ਸਾਰੇ ਗਲਤ, ਇੱਥੇ ਸਭ ਇਹਨਾਂ ਨੇ ਗੰਦ ਪਾਇਆ ਤੇ ਸ਼ਰਾਬਾਂ ਪੀਂਦੇ ਆ ਕੇ, ਸਾਰਾ ਗਲਤ ਕੰਮ ਹੁੰਦਾ। ਤੇ
ਕਿੰਨੇ ਕੁ ਸਾਲ ਹੋ ਗਏ ਹੈ ਵਿਵਾਦ ਛਿੜਦੇ ਨੂੰ?
ਦੁਕਾਨ ਤਾਂ ਸਰ ਸਾਡੀ 40 ਸਾਲ ਪੁਰਾਣੀ ਹੈ ਤੇ ਸਾਡਾ 30 ਸਾਲ ਹੋ ਗਏ ਕੇਸ ਚੱਲ ਰਿਹਾ। ਪਹਿਲਾ ਕੇਸ ਅਸੀਂ ਜਿੱਤ ਗਏ ਸੀ, ਫਿਰ ਇਹਨਾਂ ਨੇ ਪਰਸਨਲ ਸੈਸੀ ਦਾ ਕੇਸ ਲਾਇਆ। ਮੇਰਾ ਕਿਰਾਇਆ 400 ਸੀ ਦੁਕਾਨ ਦਾ ਤੇ ਹੁਣ ਮੈਂ 15,000 ਰੁਪਏ ਪੂਰਾ ਕੋਰਟ ਦੇ ਟਾਈਮ ਦੇ ਟਾਈਮ ਦਿੰਦਾ। ਤੇ ਜੋ ਵੀ ਮੈਂ ਕਿਹਾ ਕੋਰਟ ਦਾ ਫੈਸਲਾ ਹੋਏਗਾ ਠੀਕ ਹੈ, ਸਾਨੂੰ ਵੀ ਮਨਜ਼ੂਰ ਹੈ, ਕੋਈ ਗੱਲ ਨਹੀਂ। ਬਟ ਐਦਾਂ ਅਸੀਂ ਕਦੀ ਕਿਸੇ ਨਾਲ ਉੱਚੀ ਨੀਵੀਂ ਨਹੀਂ ਗੱਲ ਕੀਤੀ ਭਾਜੀ। ਪੂਰੀ ਮਾਰਕੀਟ ਗਵਾਹ ਵਾ, ਸਾਰੀ ਮਾਰਕੀਟ ਮੇਰੇ ਨਾਲ ਖੜੀ ਹੈ। ਇਹ ਵੀ ਮਾਰਕੀਟ 'ਚ ਨੇ, ਮੈਂ ਵੀ ਮਾਰਕੀਟ 'ਚ ਨੇ। ਕਿਸੇ ਨੂੰ ਮਾਰਕੀਟ 'ਚ ਪੁੱਛ ਲਓ ਕਿ ਕਿਹੜਾ ਬੰਦਾ ਸਹੀ ਤੇ ਕਿਹੜਾ ਗਲਤ ਹੈ। ਨਾ ਅਸੀਂ ਕਦੀ ਕਿਸੇ ਨੂੰ ਅੱਜ ਤੱਕ ਬੋਲਿਆ, ਨਾ ਮੇਰੇ ਫਾਦਰ ਨੇ ਕਦੀ ਕਿਸੇ ਨੂੰ ਅੱਜ ਤੱਕ ਗਾਲ ਕੱਢੀ। ਇਹ ਐਡਾ ਇਕੱਠ ਐਵੇਂ ਨਹੀਂ।
ਕੀ ਕੀ ਨਾਮ ਸੀ ਤੁਹਾਡੇ ਫਾਦਰ ਦਾ, ਕਿੰਨੀ ਉਮਰ ਸੀਗੀ?
ਦਰਸ਼ਨ ਲਾਲ ਜੀ, 62 ਸਾਲ ਦੀ ਉਮਰ ਸੀ ਉਹਨਾਂ ਦੀ। ਰਨ ਕਰ ਰਹੇ ਸੀ ਸ਼ਾਪ ਫਸਟ ਕਲਾਸ, ਉਹੀ ਕਰਦੇ ਸੀ ਰਨ, ਮੈਂ ਤਾਂ ਨਹੀਂ ਕਰਦਾ ਸੀਗਾ, ਮੈਂ ਆਪਣਾ ਅਲੱਗ ਕੰਮ ਕਰਦਾ ਮਾੜਾ ਮੋਟਾ, ਇਹ ਸਾਰੀ ਸ਼ਾਪ ਉਹ ਰਨ ਕਰਦੇ ਸੀਗੇ। ਤੇ ਬਜ਼ੁਰਗ ਆਦਮੀ ਹੈ, ਇੱਕ ਬੰਦੇ ਨੂੰ ਫਿਰ ਵੀ ਦੇਖਣਾ ਚਾਹੀਦਾ ਕਿ ਆਪਾਂ ਇੱਕ ਬਜ਼ੁਰਗ ਬੰਦੇ ਨੂੰ ਆਪਾਂ ਗਾਲਾਂ ਕੱਢ ਰਹੇ ਹਾਂ, ਧੱਕੇ ਮਾਰ ਰਹੇ ਹਾਂ।
ਕੀ ਮਤਲਬ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਭਾਜੀ ਮੰਗ, ਮੈਨੂੰ ਤਾਂ ਆਪਣਾ ਡਰ ਪਿਆ, ਆਪਣੀ ਸੇਫਟੀ, ਆਪਣੀ ਮਾਂ ਦਾ ਵੀ ਡਰ ਆ, ਕੱਲ੍ਹ ਨੂੰ ਜੇ ਇੱਥੇ ਆ ਕੇ ਘਰ ਦੇ ਅੰਦਰ ਆ ਕੇ ਸਾਡੇ ਮਾਰ ਸਕਦੇ ਆ, ਧੱਕੇ ਮਾਰ ਸਕਦੇ, ਗੱਲ ਕੱਲ੍ਹ ਨੂੰ ਹੋਰ ਨਹੀਂ ਕੀ ਕਰ ਸਕਦੇ, ਮੈਨੂੰ ਧਮਕਾ ਰਹੇ, ਕੱਲ੍ਹ ਨੂੰ ਮੈਨੂੰ ਵੀ ਖਤਰਾ ਵਾ। ਇਹਦਾ ਮਤਲਬ ਕਿ ਇਹਨਾਂ ਨੂੰ ਭਾਜੀ ਇਹਨਾਂ ਤੇ ਪਰਚਾ ਹੋਣਾ ਚਾਹੀਦਾ ਪੂਰਾ, ਇਹਨਾਂ ਨੂੰ ਪੂਰੀ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਮੇਰਾ ਪਿਓ ਗਿਆ ਵਾ, ਮੈਨੂੰ ਪ੍ਰਸ਼ਾਸਨ ਤੋਂ ਇਹੀ ਮੰਗ ਆ ਕਿ ਮੇਰੇ ਨਾਲ ਪੂਰਾ ਇਨਸਾਫ ਕੀਤਾ ਜਾਵੇ।
ਤੁਸੀਂ ਵੀ ਇਸ ਮਾਰਕੀਟ ਦੇ ਵਿੱਚ ਦੁਕਾਨਦਾਰ ਵਪਾਰੀ ਹੋ?
ਇਹ ਮੇਰੇ ਮਾਮਾ ਜੀ ਹੈ।
ਕੌਣ?
ਮੈਂ ਮਾਰਕੀਟ।
ਤੁਸੀਂ ਵੀ ਇਸ ਮਾਰਕੀਟ ਦੇ ਵਿੱਚ ਵਪਾਰੀ ਹੋ?
ਬਿਲਕੁਲ ਜੀ।
ਕਿਸ ਤਰ੍ਹਾਂ ਦੇ ਦੇਖਦੇ ਹੋ ਕਿ ਇਹਨਾਂ ਹਾਲਾਤ ਇੰਨੇ ਮਾੜੇ ਹੋਏ ਆ?
ਹਾਲਾਤ ਮਾੜੇ ਹੋਏ ਆ ਜੀ, ਬਹੁਤ ਗਲਤ ਹੋਇਆ, ਧੱਕਾ ਹੋਇਆ ਨਜਾਇਜ਼। ਉਹਨਾਂ ਦੀ ਪੋਲੀਟੀਕਲ ਪਾਵਰ ਆ, ਅਕਾਲੀ ਦਲ ਨਾਲ ਸੰਬੰਧ ਰੱਖਦੇ ਆ।
ਤੁਹਾਨੂੰ ਕਿੱਦਾਂ ਪਤਾ ਕਿ ਪੋਲੀਟੀਕਲ ਪਾਵਰ ਬੜਾ ਵੱਡਾ ਤੁਸੀਂ ਗੱਲ ਕਹਿ ਰਹੇ ਹੋ?
ਬੋਰਡ ਲੱਗਿਆ ਉਹਨਾਂ ਦਾ ਜੀ, ਬਹੁਤ ਹੋਲਡਿੰਗਾਂ ਲੱਗੀਆਂ ਬਾਹਰ। ਬਿਲਕੁਲ।
ਹੋਲਡਿੰਗਾਂ ਦਾ ਚਲੋ ਕੋਈ ਵੀ ਲਵਾ ਸਕਦਾ, ਤੁਸੀਂ ਵੀ ਲਵਾ।
ਉਹਨਾਂ ਦਾ ਬ੍ਰਦਰ ਹੀ ਹੈ ਜਿਹੜਾ ਖਾਸ ਖਾਸ ਚੱਲਦਾ Proper office ਬਣਿਆ।
ਉਹਨਾਂ ਦਾ ਪ੍ਰੋਪਰ ਆਫਿਸ ਬਣਿਆ ਹੋਇਆ ਅਕਾਲੀ ਦਲ ਦਾ।
ਅੱਛਾ।
ਇਹ ਮਤਲਬ ਕਿ ਸਾਰੇ ਮਤਲਬ ਕਿ
ਇੱਥੋਂ 10 ਮੀਟਰ ਦੀ ਦੂਰੀ ਤੇ।
ਨਹੀਂ, ਵੋਟਾਂ ਲੈਣ ਆਉਂਦੇ ਹੋ, ਜਦੋਂ ਜਦੋਂ ਵੋਟਾਂ ਲੈਣ ਆਉਂਦੇ ਹੋ, ਉਹਦਾ ਨਾਲ ਤੁਸੀਂ ਗੱਲਬਾਤ
ਹਜੇ ਤੱਕ ਤਾਂ ਕੋਈ ਆਇਆ ਨਹੀਂ, ਪੋਲੀਟੀਕਲ ਪਾਵਰ, ਹਜੇ ਤੱਕ FIR ਦਰਜ ਨਹੀਂ ਹੋਈ।
ਕਿਉਂ?
ਪੋਲੀਟੀਕਲ ਪ੍ਰੈਸ਼ਰ ਚੱਲ ਰਿਹਾ SHO ਤੇ।
ਅੱਛਾ।
ਉਹ ਬਸ ਆ ਰਿਹਾ ਜਾ ਰਿਹਾ, ਆ ਰਿਹਾ ਜਾ ਰਿਹਾ। ਇਕੱਲਾ ਮੁੰਡਾ ਕੀ ਕੀ ਕਰੂਗਾ?
ਸੁਣ ਰਹੇ ਐਸੀ ਕੋਈ ਉਹਨਾਂ ਨੇ ਆਸ਼ਵਾਸਨ ਦਿੱਤਾ ਵੀ ਪੂਰੀ ਹੈਲਪ ਕਰਾਂਗੇ।
ਕਿਸੇ ਦਾ ਪਿਓ ਗਿਆ ਹੋਵੇ ਉਹਨੂੰ ਪੁਲਿਸ ਵਾਲਾ ਕਹਿ ਰਿਹਾ ਕਿ ਮੈਨੂੰ ਮੌਕਾ ਦਿਖਾਓ। ਪੁਲਿਸ ਵਾਲੇ ਨੂੰ ਨਹੀਂ ਪਤਾ ਕਿ ਮੌਕਾ ਦੇਖਣਾ ਆਪ ਕੀ। ਅੱਛਾ, ਇਹਨਾਂ ਬੰਦੇ ਨੂੰ ਕੀ ਪਤਾ? ਜਿਹੜਾ ਕਿਤਾਬ ਵੇਚਦਾ, ਕਾਪੀ ਵੇਚਦਾ, ਸਟੱਡੀ ਕਰਾਉਂਦਾ, ਉਹ ਕਤਲ ਤਾਂ ਨਹੀਂ ਕਰਦਾ।
ਨਹੀਂ, ਸਟੇ ਵੀ ਚੱਲਦਾ ਹੋਇਆ ਔਰ ਵਕੀਲ ਉੱਥੇ ਕੋਰਟ ਦੇ ਵਿੱਚ, ਤੇ ਇੱਕ ਝਾੜੂ ਨੂੰ ਇੰਨਾ ਕੀ ਗੁੱਸਾ ਆ ਜਾਂਦਾ ਕਿ ਮਰਡਰ ਹੀ ਕਰ ਦਿੰਦਾ?
ਭਾਜੀ, ਝਾੜੂ ਵਜ੍ਹਾ ਨਹੀਂ ਹੈਗੀ, ਝਾੜੂ ਨਹੀਂ ਵਜ੍ਹਾ ਹੈਗੀ, ਇਹ ਕੋਈ ਇਹ ਦਿਲ 'ਚ ਰੰਜਿਸ਼ ਹੈ।
ਬਹਾਨਾ ਸੀ ਉਹਨੂੰ
ਝਾੜੂ ਅਸੀਂ ਪੜ੍ਹੇ ਲਿਖੇ ਬੰਦਿਆਂ ਕੋਈ ਇਹ ਗੱਲਾਂ ਲੜਨ ਵਾਲੀਆਂ? ਕੋਈ ਅਸੀਂ ਘਰੋਂ ਕੂੜਾ ਲੈ ਕੇ ਸੁੱਟਿਆ, ਝਾੜੂ 'ਚ ਮਾਰੇ, ਸਫਾਈ ਕਰ ਰਹੇ ਨਾ ਕੋਈ। ਇਹ ਅੱਗੇ ਵੀ ਕਦੀ ਨਾ ਕਦੀ ਕਿਸੇ ਨਾ ਕਿਸੇ ਗੱਲ ਤੋਂ, ਹਮੇਸ਼ਾ ਕਿਸੇ ਨਾ ਕਿਸੇ ਗੱਲ ਤੋਂ ਇਹਨਾਂ ਦਾ ਬੇਟਾ ਬਹੁਤ ਬੋਲਦਾ ਆ ਕੇ, ਬਹੁਤ ਵਾਰੀ ਸਾਡੇ ਨਾਲ ਬੋਲਿਆ, ਮੇਰੀ ਮਦਰ ਨਾਲ।
ਮਤਲਬ ਹੀ ਨਹੀਂ ਬਣਦਾ ਬੋਲਣ ਦਾ।
ਭਾਜੀ, ਹੁਣ ਦਿਲ 'ਚ ਰੰਜਿਸ਼ ਹੈ ਅਗਲੇ ਨੂੰ, ਕੋਈ ਨਾ ਕੋਈ ਉਹਨਾਂ ਨੇ ਬਹਾਨਾ ਤਾਂ ਲੱਭਣਾ ਹੀ ਲੱਭਣਾ ਵਾ, ਕਿਸੇ ਤਰੀਕੇ ਨਾਲ। ਮੇਰੀ ਸਾਰੀ ਮਾਰਕੀਟ ਮੇਰੇ ਨਾਲ ਖੜੀ, ਪੂਰੇ ਮਾਰਕੀਟ ਐਸੋਸੀਏਸ਼ਨ ਦੇ ਸਾਰੇ ਬੰਦੇ ਖੜੇ, ਕੋਈ
ਨਹੀਂ, ਨਾਨਾ ਜੀ 80 82 85 ਸਾਲ ਦੇ ਸੀ, ਇੱਥੇ ਆ ਕੇ ਕੁਰਸੀ ਤੇ ਬਹਿੰਦੇ ਨੇ, ਉਹਨਾਂ ਕਹਿੰਦੇ ਤੁਸੀਂ ਬਾਈ ਕੁਰਸੀ ਚੱਕ ਕੇ ਆਪਣੇ ਉਸ ਸਾਈਡ ਤੇ ਕਰ ਲਓ।
ਨਾ ਨਾ ਕਰਦੇ ਆ।
ਇੱਥੇ ਆ ਕੇ ਬੈਠ ਨਹੀਂ ਸੀ ਦਿੰਦੇ ਇੱਥੇ।
ਇਹ ਸਿਰਫ ਸ਼ਰੇਆਮ ਮੰਨ ਲਓ ਕਿ ਧੱਕੇ ਵਾਲੀ ਗੱਲ ਹੈ।
ਜਿਹੜੇ ਅੱਜ ਘਰ 'ਚ ਵੜ ਕੇ ਬੰਦੇ ਨੂੰ ਮਾਰ ਸਕਦੇ ਆ, ਤੇ ਇਹਨਾਂ ਨੂੰ ਕੀ ਸਮਝਦੇ ਹੋਣਗੇ? ਘਰ ਦੇ ਅੰਦਰ ਵੜ ਕੇ ਬੰਦੇ ਨੂੰ ਮਾਰਿਆ।
ਉਸ ਤੋਂ ਬਾਅਦ ਵੀ
ਕਿਸ ਚੀਜ਼, ਕੋਈ ਚੀਜ਼ ਮਾਰਿਆ ਜਾਂ ਕੀ ਕੀਤਾ?
ਭਾਜੀ, ਧੱਕਾ ਮੁੱਕੀ ਹੋਈ ਹੈ, ਸਿਰਫ ਗਾਲਾਂ ਕੱਢੀਆਂ ਉਹਨਾਂ ਨੂੰ ਪਹਿਲੇ ਤਾਂ। ਇੱਕ ਤਾਂ ਉਹ ਵੀ ਹਾਈਪਰ ਹੋ ਗਏ।
ਕਿਹਨਾਂ ਨੂੰ ਗਾਲਾਂ ਕੱਢੀ?
ਮੇਰੀ ਮਦਰ ਨੂੰ ਤੇ ਮੇਰੇ ਫਾਦਰ ਨੂੰ। ਮੇਰੀ ਸਿਸਟਰ ਵੀ ਖੜੀ ਸੀ, ਉਹ ਪਿੱਛੇ ਖੜੇ। ਆਹ ਮੇਰਾ ਘਰ ਹੈ, ਤੁਸੀਂ ਬਣਾਓ। ਆਹ ਮੇਰੀ ਸਿਸਟਰ ਖੜੀ ਹੈ, ਇਹ ਮੇਰੇ ਤੋਂ ਵੱਡੇ ਹੈ। ਇੱਕ ਸਿਸਟਰ ਮੇਰੀ ਮੈਰਿਡ ਹੈ, ਤਿੰਨ ਬੱਚੇ। ਫਾਦਰ ਮੇਰੇ ਚੰਗੇ ਭਲੇ, ਸਾਰੀ ਸ਼ਾਪ ਰਨ ਕਰ ਰਹੇ ਸੀ, ਕੋਈ ਐਸੀ ਦਿੱਕਤ ਨਹੀਂ।
ਇਹ ਜਦੋਂ ਉਹ ਜਿਹੜਾ ਮਕਾਨ ਮਾਲਕ ਹੈਗਾ ਵਾ, ਜਦੋਂ ਉੱਥੇ ਆਇਆ, ਤੁਸੀਂ ਸੀਗੇ ਜਾਂ ਕੌਣ ਸੀਗਾ ਇੱਥੇ?
ਮੇਰੀ ਮਦਰ ਸੀਗੇ, ਮੈਂ ਸੀਗਾ, ਮੇਰੀ ਸਿਸਟਰ ਸੀਗੀ, ਮੇਰਾ ਲੜਕਾ ਸੀ ਦੁਕਾਨ ਵਾਲਾ ਵਰਕਰ ਜਿਹਨੂੰ ਪਹਿਲੇ ਬੋਲੇ।
ਮਦਰ ਕਿੱਥੇ ਨੇ?
ਮਦਰ ਮੇਰੇ ਅੰਦਰ ਹੈ ਜੀ।
ਇੱਕ ਮਿੰਟ ਬੁਲਾਈਓ।
ਬੁਲਾਈ ਮੰਮੀ।
ਕੋਈ ਗੱਲ ਨਹੀਂ, ਹੁਣ ਮਾਰਿਆ ਵਾ, ਦੱਸ ਇਹ ਕਿਹੜਾ ਕੁਝ ਹੋਰ ਸਿਸਟਮ ਹੈ। ਕੀ ਆਂਟੀ, ਕੀ ਹੋਇਆ ਸੀ ਉਸ ਟਾਈਮ, ਥੋੜਾ ਦੱਸੋਗੇ?
ਰਾਜੇ, ਅਸੀਂ ਤੇ ਹਲੇ ਨਹਾਤੇ ਧੋਤੇ ਵੀ ਨਹੀਂ ਸੀ, ਉੱਠੇ ਵੀ ਨਹੀਂ ਸੀ। ਨਹੀਂ ਨਹਾਤੇ, ਬਸ ਉਹ ਆਇਆ, ਗਾਲਾਂ ਕੱਢਣ ਲੱਗ ਪਿਆ ਬਾਹਰ। ਇਹੀ ਕਿਹਾ ਮੈਂ ਕਿਹਾ, ਰਾਜੇ, ਤੇਰੇ ਪਿਓ ਦੀ ਉਮਰ ਦੇ, ਮੈਂ ਤੇਰੀ ਮਾਂ ਦੀ ਉਮਰ ਦੀ, ਐਡੀਆਂ ਗੰਦੀਆਂ ਤੂੰ ਗਾਲਾਂ ਕੱਢਦਾ, ਮੇਰੀ ਸ਼ਰਮ ਕਰ ਲੈ ਥੋੜ੍ਹੀ। ਇਹਨੇ ਕਿਹਾ ਅੰਦਰ, ਕੁੜੀ ਨੇ ਕਿਹਾ, ਮੰਮੀ ਅੰਦਰ ਆ ਜਾਓ, ਪਾਪਾ ਨੂੰ ਵੀ ਅੰਦਰ ਲੈ ਆਓ। ਤੇ ਬੇਵਕੂਫ ਆਦਮੀ ਉਹਦਾ ਰੋਜ਼ ਦਾ, ਅੱਗੇ ਵੀ ਸਾਡੇ ਨਾਲ ਕਿੰਨੀ ਵਾਰੀ ਲੜ ਕੇ ਅੱਗੇ ਗਲੀ ਗਵਾਹ ਹੈ। ਕਦੀ ਕਹਿੰਦਾ ਗੱਡੀ ਇੱਥੇ ਨਾ ਰੱਖੋ, ਕਦੀ ਕਹਿੰਦਾ ਸਾਡੇ ਬੂਹੇ ਅੱਗੇ ਧੁੱਪ ਨਾ ਸੇਕੋ। ਮੈਂ ਕਿਹਾ ਗਲੀ ਦੀ ਤੂੰ ਰਜਿਸਟਰੀ ਕਰਾਈ ਹੈ, ਹੈਂ ਵੀ ਅਸੀਂ ਹੁਣ ਇਨਸਾਨ ਹੀ ਆ, ਨਹੀਂ ਧੁੱਪ ਆਉਂਦੀ ਸਾਡੇ ਅੰਦਰ, ਅਸੀਂ ਦੋ ਘੜੀ ਬਹਿ ਜਾਂਦੇ ਹਾਂ। ਤੇ ਬਸ ਫਿਰ ਇਹਨੇ ਕਿਹਾ ਤੁਸੀਂ ਅੰਦਰ ਆ ਜਾਓ। ਮੈਂ ਇਹਨਾਂ ਨੂੰ ਵੀ ਕਿਹਾ, ਮੈਂ ਕਿਹਾ ਜਾਓ, ਐਵੇਂ ਕੰਮ ਵੱਧ ਜਾਏਗਾ, ਲੜਾਈ 'ਚ ਕੀ ਰੱਖਿਆ, ਕੁਛ ਨਹੀਂ ਮਿਲਣਾ। ਇਹ ਅੰਦਰ ਆਏ ਨੇ, ਪਿੱਛੇ ਹੀ ਭੱਜਿਆ ਆ ਗਿਆ, ਨਾਲ ਮੋਚੀ ਨੂੰ ਆਵਾਜ਼ ਮਾਰ ਲਈ, ਦੋਨੋਂ ਜਣੇ ਅੰਦਰ ਆ ਗਏ। ਅੰਦਰ ਪਤਾ ਨਹੀਂ, ਮੈਂ ਹਲੇ ਬਾਹਰ ਪਿੱਛੋਂ ਅੰਦਰ ਆਈ ਹਾਂ, ਮੇਰੀਆਂ ਲੱਤਾਂ ਕੰਬਣ ਲੱਗ ਪਈਆਂ, ਮੈਂ ਨਰਵਸ ਹੋ ਗਈ। ਤੇ ਇਹ ਉਹ ਪਤਾ ਨਹੀਂ ਕੀ ਕੀਤਾ, ਧੱਕਾ ਮਾਰਿਆ ਉਹਨਾਂ ਦੇ ਸਿਰ ਤੇ।
ਕਿੰਨੇ ਵਜੇ ਦੀ ਗੱਲ ਆਂਟੀ, ਕਿੰਨੇ ਵਜੇ ਦੀ ਗੱਲ?
ਇਹ ਸਵੇਰੇ ਮੈਨੂੰ ਰਾਜੇ 9 ਕੁ ਵਜੇ ਦੀ ਗੱਲ ਹੈ, ਅਸੀਂ ਨਹਾਤੇ ਧੋਤੇ ਨਹੀਂ ਸੀ, 9 ਕੁ ਵਜੇ ਦੀ ਛੁੱਟੀਆਂ ਹੋ ਗਈਆਂ। ਮੈਂ ਕਿਹਾ ਕੋਈ ਗੱਲ ਨਹੀਂ, ਥੋੜ੍ਹੀ ਲੇਟ ਖੋਲ੍ਹ ਲਈ ਉਹ ਦੁਕਾਨ, ਕਿਹੜਾ ਧੁੱਪ
ਹੂੰ
ਬੱਚਾ ਸਾਡਾ ਪਹਿਲੇ ਹੈਗਾ ਦੁਕਾਨ ਵਾਲਾ,
'ਚ ਸਾਡਾ ਸਕੂਲਾਂ ਦਾ ਕੰਮ, ਸਾਡੇ ਕਿਹੜਾ ਇੱਥੇ ਸਵੇਰੇ ਸ਼ਾਮ ਦਾ ਗਾਹਕ ਹੁੰਦਾ।
ਹੂੰ
ਨਹੀਂ ਤੇ ਇਹ ਸਵੇਰੇ ਸਵੇਰੇ ਉੱਠ ਕੇ ਇਹਨਾਂ ਨੇ ਇਹ ਸ਼ਟਰ ਖੋਲ੍ਹਿਆ, ਕੋਈ ਗਾਹਕ ਵੀ ਭੁਗਤਾਇਆ ਇੱਕ, ਬਾਹਰ ਪੌਦਿਆਂ ਨੂੰ ਪਾਣੀ ਦਿੱਤਾ, ਦੂਸਰਾ ਸ਼ਟਰ ਖੋਲ੍ਹ ਕੇ ਆਏ ਨੇ ਅਤੇ ਅੰਦਰ ਆ ਕੇ ਬੈਠ ਗਏ ਅਤੇ ਕਹਿੰਦੇ ਮੈਂ ਨਹਾਉਣ ਲੱਗਾ।
ਹੂੰ
ਮੈਂ ਕਿਹਾ ਕੋਈ ਨਹੀਂ, ਆਰਾਮ ਨਾਲ ਖੋਲ੍ਹ ਲਿਓ ਦੁਕਾਨ। ਇੰਨੇ ਨੂੰ ਇਹ ਬਾਹਰ ਗਾਲਾਂ ਕੱਢਣ ਲੱਗ ਪਿਆ, ਕੂੜਾ ਕਿਹਨੇ। ਮੈਂ ਕਿਹਾ ਜਿਹੜਾ ਸੁੱਟਦੇ ਤੁਸੀਂ ਉਹਨੂੰ ਤਾਂ ਕੁਛ ਕਹਿੰਦੇ ਨਹੀਂ, ਮੈਂ ਆਪਣੇ ਘਰ ਅੱਗੇ ਕੂੜਾ ਸੁੱਟਾਂਗੀ। ਆਖੇ ਜੀ ਮੈਂ ਤਾਂ
ਸਾਡੀ ਦੁਕਾਨ ਹੈ ਭਾਜੀ,
ਰੰਜਿਸ਼ ਦਾ ਮਾਮਲਾ ਲੱਗਦਾ ਤੁਹਾਨੂੰ ਕਿ ਨਹੀਂ? ਦੁਸ਼ਮਣੀ ਦਾ ਮਾਮਲਾ?
ਰੰਜਿਸ਼ ਦਾ ਮਾਮਲਾ ਜੀ, ਉਹ ਤਾਂ ਸਾਫ਼ ਸਪਸ਼ਟ ਹੀ ਹੈ, ਉਹ 'ਚ ਤਾਂ ਕੋਈ ਦੋ ਰਾਏ ਨਹੀਂ ਹੈ, ਰੰਜਿਸ਼ ਦਾ ਮਾਮਲਾ।
ਹੂੰ ਨਹੀਂ ਤਾਂ ਨਿੱਕੀ ਜਿਹੀ ਗੱਲਾਂ ਨੂੰ ਲੈ ਕੇ ਤਾਂ ਕੋਈ ਵੀ ਇੱਦਾਂ ਮਕਾਨ ਮਾਲਕ ਨਹੀਂ ਕਰਦਾ ਹੈਗਾ।
ਉਹ ਕਿਸੇ ਨਾ ਕਿਸੇ ਬਹਾਨੇ ਨਾਲ ਲੜਨ ਆਉਂਦਾ ਜੀ, ਕਿਸੇ ਨਾ ਕਿਸੇ ਬਹਾਨੇ ਨਾਲ ਆ ਜਾਂਦਾ।
ਹੂੰ
ਦੁਕਾਨ ਦਾ ਕੇਸ ਚੱਲਦਾ ਪਿਆ, ਇੱਕ ਕੇਸ ਕਰਦੇ ਨੇ, ਕਦੀ ਦੂਜਾ, ਕਦੀ ਤੀਜਾ।
ਹੂੰ
ਬਸ ਦੁਕਾਨ ਖਾਲੀ ਕਰੋ, ਸਾਰੇ ਮੁਹੱਲੇ ਨੇ ਕਿਹਾ, ਅਸੀਂ ਕਿਹਾ ਅਸੀਂ ਕੋਲੋਂ ਪੈਸੇ ਦਿੰਦੇ ਹਾਂ, ਸਾਡੀ ਛੱਤ ਉੱਚੀ ਕਰਵਾ ਦਿਓ।
ਹੂੰ
ਅਸੀਂ ਕੋਲੋਂ ਪੈਸੇ ਦੇ ਕੇ ਲੈਂਟਰ ਉੱਚਾ ਕਰਾ ਲੈਂਦੇ ਹਾਂ, ਛੱਡੋ ਪਰੇ, ਲੜਾਈਆਂ 'ਚ ਕੀ ਰੱਖਿਆ।
ਹੂੰ
ਇਹ ਵੀ ਅਸੀਂ ਵੀ ਹੁਣ ਪਿਛਲੀ ਉਮਰ ਹੈ, ਤੁਹਾਡੇ ਪਾਪਾ ਵੀ ਬਜ਼ੁਰਗ ਨੇ, ਆਪਣਾ ਕੇਸ ਵਾਪਸ ਲਓ, ਜੋ ਤੁਹਾਡੀ ਰਜ਼ਾ, ਚਾਹੇ ਮੁੱਲ ਪਾ ਲਓ, ਚਾਹੇ ਤੁਸੀਂ ਰਜ਼ਾਮੰਦੀ ਕਰ ਲਓ, ਕਿਰਾਇਆ ਵਧਾਉਣਾ। ਦੇਖੋ ਜੀ, ਇਹਨਾਂ ਦੀਆਂ 5-6 ਦੁਕਾਨਾਂ ਨੇ ਲਾਈਨ 'ਚ, ਸਾਰੇ ਭਰਾਵਾਂ ਦਾ, ਦੂਜੇ ਭਰਾ ਦੀਆਂ 3, ਇਹਦੀਆਂ 3, ਦੂਜੇ
ਹੂੰ
ਬੰਦ ਪਈਆਂ।
ਦੀਆਂ 4 ਬੰਦ ਪਈਆਂ। ਮੈਂ ਕਿਹਾ ਤੁਸੀਂ ਵੀ ਕਿਰਾਇਆ ਖਾਓ, ਤੁਸੀਂ ਵੀ ਕਿਰਾਇਆ ਖਾਓ, ਤੁਸੀਂ ਵੀ ਜੀਓ, ਸਾਨੂੰ ਵੀ ਜੀਣ ਦਿਓ।
ਹੂੰ ਸੋ ਬਿਲਕੁਲ ਇਹ ਪਰਿਵਾਰ ਦੀ ਤਸਵੀਰ ਹੈ। ਆਹ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇੱਕ ਪਰਿਵਾਰ ਦੇ ਵਿੱਚ
ਘਰ ਆ ਕੇ ਦਿਨ ਦਿਹਾੜੇ ਡਾਕਾ, ਸਵੇਰੇ ਸਵੇਰੇ ਅਸੀਂ ਜੀ ਇਹਦੇ ਡਾਕਾ ਹੋ ਗਿਆ ਦਿਨ ਖੁੱਲ੍ਹਾ, ਸੇਫਟੀ ਹੈ ਹੀ ਕੋਈ ਨਹੀਂ ਲੋਕਾਂ ਦੀ।
ਘਰ ਦੇ ਵਿੱਚ ਜਿਹੜਾ ਕਿ ਇਹ ਚਿਰਾਗ ਜਿਹੜਾ ਬੁਝ ਚੁੱਕਾ ਹੋਇਆ ਵਾ। ਇੱਕ ਪਿਤਾ ਨੂੰ ਇੱਕ ਮਰਡਰ ਦਾ ਕੇਸ ਜਿਹੜਾ ਦੱਸਿਆ ਜਾ ਰਿਹਾ ਇੱਥੇ Ludhiana ਦੇ ਹੈਬੋਵਾਲ ਦੇ ਵਿੱਚ ਰੰਜਿਸ਼ ਦਾ ਮਾਮਲਾ ਜਿਹੜਾ ਕਿ ਦੱਸਿਆ, ਦੁਸ਼ਮਣੀ ਕੱਢੀ ਗਈ ਹੈ। ਕਿਰਾਇਆ ਦਾ ਟਾਈਮ ਤੇ ਦਿੰਦੇ ਸੀਗੇ, ਪਰ ਜਦੋਂ ਸਟੇ ਲਿੱਤਾ ਹੋਇਆ ਸੀ 15 ਸਾਲ ਜਾਂ 20 ਸਾਲ ਹੋ ਗਏ ਇਹਨਾਂ ਨੂੰ, ਕੋਰਟ ਵਿੱਚ ਪੈਸੇ ਜਮ੍ਹਾਂ ਕਰਵਾਉਂਦੇ ਸੀਗੇ, ਪਰ ਹੁਣ ਕਿਤੇ ਨਾ ਕਿਤੇ ਮਾਯੂਸੀ ਛਾਈ ਹੋਈ ਹੈ ਪਰਿਵਾਰ ਦੇ ਵਿੱਚ, ਪਰਿਵਾਰ ਦੇ ਵਿੱਚ ਰੋਸ਼ ਹੈ।
ਕਿਰਾਇਆ ਟਾਈਮ ਤੇ ਆਉਂਦਾ, ਸਾਡਾ ਐਡਵਾਂਸ ਕਿਰਾਇਆ ਜਮ੍ਹਾਂ ਹੁੰਦਾ, ਹਾਲੇ ਤੱਕ ਅਰੈਸਟ ਨਹੀਂ ਕੀਤਾ ਗਿਆ ਜੀ ਸਾਡਾ ਬੰਦਾ ਉੱਥੇ ਪਿਆ ਵਿਚਾਰਾ। ਕਦੀ ਇਹਨੂੰ ਕਹਿੰਦਾ ਤੂੰ ਮਨਹੂਸ ਹੈ, ਮਾਲਕ ਮਕਾਨ ਕੀ ਸ਼ੂ ਮੇਂ ਰਹਤਾ ਹੈ, ਕਿਰਾਏਦਾਰ ਤੋਂ ਹਮੇਸ਼ਾ ਮਾਲਕ ਕੇ ਸ਼ੂ ਮੇਂ ਰਹਤਾ ਹੈ।
ਮਾਤਾ ਜੀ ਵੀ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ
ਮੈਂ ਕਿਹਾ ਜੀ ਕਿਰਾਇਆ ਦੇਤੇ ਹੈ ਤਾਂ ਰਹਤੇ ਹੈ।
ਬਹੁਤ ਤੰਗ ਕੀਤਾ ਭਾਜੀ, ਅਸੀਂ ਕਦੀ ਕਦੀ ਨਾ ਕੰਪਲੇਂਟ ਕੀਤੀ, ਨਾ ਅਸੀਂ ਕਦੀ ਬੋਲੇ ਹਾਂ ਅੱਜ ਤੱਕ।
ਬਹੁਤ ਜਿਹੜਾ ਕੀ ਹੈ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ ਪਰਿਵਾਰ ਦੇ ਹੁਣ ਇਸ ਟਾਈਮ।
ਮੈਂ ਕਿਹਾ ਰਾਜੇ ਲੜਾਈ 'ਚ ਕੁਛ ਨਹੀਂ ਪਿਆ, ਸਾਡੇ ਘਰ ਆ ਕੇ ਹਮਲਾ ਕੀਤਾ ਜੀ ਇਹਨਾਂ ਨੇ। ਤਾਂ
ਅਸੀਂ ਬਹੁਤ ਠੰਡੇ ਮਤੇ ਨੇ, ਅਸੀਂ ਕਦੀ ਹਮੇਸ਼ਾ ਗੱਲ ਨਿਬੇੜਨ ਦੀ ਕੀਤੀ।
ਮੈਂ ਇਹਨੂੰ ਵੀ ਕਹਿੰਦੀ ਹਾਂ ਬੱਚੇ ਬੋਲਦਾ ਨਹੀਂ, ਲੜਾਈਆਂ 'ਚ ਕੁਛ ਨਹੀਂ ਪਿਆ। ਉਹਨੇ ਸਾਡੇ ਘਰ ਆ ਕੇ ਹਮਲਾ ਕੀਤਾ,
ਅਸੀਂ ਤਾਂ ਨਹੀਂ ਗਏ ਭਾਜੀ ਘਰ, ਅਸੀਂ ਤਾਂ ਆਪਣੇ
ਬਿਲਕੁਲ ਘਰ
ਉਹਨੇ ਗਾਲਾਂ
ਘਰ ਦੇ ਬਾਹਰ।
ਪਰਿਵਾਰ ਨੇ ਦੱਸਿਆ ਕਿ ਘਰ ਆ ਕੇ ਜਿਹੜਾ ਕੀ ਹੈ ਹਮਲਾ ਕੀਤਾ ਵਾ।
ਕੱਢੀਆਂ, ਗਾਲਾਂ ਕੱਢੀਆਂ। ਮੈਂ ਕਿਹਾ ਮੈਂ ਤੇਰੀ ਮਾਵਾਂ ਵਰਗੀ।
ਹੁਣ ਪੁਲਿਸ ਇੱਥੇ ਕੀ ਕਾਰਵਾਈ ਕਰਦੀ ਹੈ, ਇਹ ਹੁਣ ਆਉਣ ਵਾਲਾ ਸਮਾਂ ਦੱਸੇਗਾ।
ਹੈਲੋ,
ਸਤਿ ਸ਼੍ਰੀ ਅਕਾਲ ਸਰ,
ਸਤਿ ਸ਼੍ਰੀ ਅਕਾਲ ਜੀ।
SHO Haibowal ਬੋਲ ਰਹੇ ਹੋ?
ਹਾਂਜੀ ਜੀ।
ਸਰ, ਜਰਨਲਿਸਟ ਗੱਲ ਕਰ ਰਿਹਾ ਸੀਗਾ ਯੁਵਮ ਬੇਰੀ।
ਹਾਂਜੀ ਹਾਂਜੀ ਜੀ।
ਸਰ, ਇੱਕ ਮਾਮਲਾ ਤੁਹਾਡੇ ਧਿਆਨ 'ਚ ਹੋਣਾ ਕਿ ਦਰਸ਼ਨ ਲਾਲ ਸੂਰਜ ਕਿਤਾਬਾਂ ਵਾਲਾ ਦੀ ਮੌਤ ਹੋ ਗਈ ਸੀਗੀ, ਇਹ ਕੀ ਮਾਮਲਾ ਕੀ ਹੈ ਸਰ?
ਹਾਂਜੀ ਜੀ।
ਮਾਮਲਾ ਜੀ, ਇਹਦੇ FIR ਦਰਜ ਕਰਕੇ 302 ਦੀ ਜੀ ਅਜੇ ਕਰ ਰਹੇ ਹਾਂ, ਅਸੀਂ ਪੋਸਟਮਾਰਟਮ ਕਰਾ ਰਹੇ ਹਾਂ।
ਅੱਛਾ ਜੀ।
ਉੱਥੇ ਥੋੜਾ ਬਿਜੀ ਆ, ਤੁਹਾਨੂੰ ਬਾਅਦ 'ਚ ਕਰ ਦਿੰਦੇ ਹਾਂ ਜੀ।
ਨਹੀਂ, ਥੋੜਾ ਜਿਹਾ ਮਾੜਾ ਦੱਸ ਦਿਓ, ਥੋੜਾ ਜਿਹਾ ਬਰੀਫ ਕਰ ਦਿਓ ਬਸ।
ਠੀਕ ਹੈ ਜੀ, ਉਹਨਾਂ ਦਾ ਬਲੇਮ ਸੀ ਵੀ ਉਹ ਜਿਹੜਾ ਮਾਲਕ ਮਕਾਨ ਦਾ ਲੜਕਾ ਵਾ, ਉਹਨੇ ਧੱਕਾ ਮਾਰਿਆ ਤੇ ਉਹ ਜ਼ਮੀਨ ਤੇ ਡਿੱਗ ਪਿਆ।
ਹਾਂਜੀ,
ਹਾਂਜੀ। ਤੇ ਉਹਦੇ ਦੀ ਮੌਤ ਹੋ ਗਈ ਜੀ, ਆਹ ਗੱਲ ਦੱਸੀ।
ਤੇ ਬੰਦੇ ਫੜੇ ਗਏ ਆ ਕਿ ਨਹੀਂ?
ਨਹੀਂ ਜੀ, ਬੰਦਾ ਤਾਂ ਇੱਕੋ ਹੀ ਹੈ ਜੀ, ਬੰਦੇ ਕਿ ਇੱਕੋ ਹੀ ਮੁੰਡਾ ਜੀ ਉਹ।
ਅੱਛਾ ਜੀ, ਫੜਿਆ ਗਿਆ ਭਾਜੀ?
ਅਜੇ ਨਹੀਂ ਜੀ, ਭੱਜਿਆ ਜੀ ਅਜੇ।
ਅੱਛਾ, ਭੱਜਿਆ ਜੀ। ਕਿਹੜੀ ਕਿਹੜੀ ਧਾਰਾ ਲਾਈ ਗਈ ਹੈ?
302 ਜੀ, ਪਰਚਾ ਦਰਜ ਹੈ ਜੀ।
ਠੀਕ ਹੈ, ਓਕੇ, ਚਲੋ ਠੀਕ ਹੈ ਜੀ। ਪਰਿਵਾਰ ਦੇ ਜਾਣਕਾਰੀ ਅਨੁਸਾਰ ਮਾਲਕ ਤੇ ਇੱਕ ਬਾਹਰ ਸ਼ਹਿਰ ਦੇ ਵਿਅਕਤੀ ਦੇ ਨਾਲ, ਜਿਹੜਾ ਕਿ ਸੂਰਜ ਨਾਮ ਦੀ ਕਿਤਾਬ ਤੋਂ ਦੁਕਾਨ ਚਲਾਉਂਦਾ ਸੀਗਾ, ਉਸ ਦੇ ਨਾਲ ਜਿਹੜੀ ਕੀ ਹੈ ਧੱਕਮ ਧੁੱਕੀ ਹੋਈ। ਤਸਵੀਰਾਂ ਦੇਖ ਸਕਦੇ ਹੋ ਇਸ ਘਰ ਦੀਆਂ, ਜਿਸ ਘਰ ਦੇ ਵਿੱਚ ਹਜੇ ਰੋਸ ਹੈ, ਬੜਾ ਹੀ ਦੁੱਖ ਇੱਥੇ ਫੈਲਿਆ ਹੋਇਆ ਹੈ, ਤਾਂ ਕਿ ਉਹਨਾਂ ਦੇ ਜਿਹੜੇ ਕਿ ਉਹਨਾਂ ਦੇ ਪਿਤਾ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ ਨੇ। ਪਰ ਪੁਲਿਸ ਕਾਰਵਾਈ ਇਹਨਾਂ ਨੇ ਕਰਵਾਈ, ਪਰ ਇਹਨਾਂ ਦਾ ਇਹ ਕਹਿਣਾ ਹੈ ਕਿ ਪੁਲਿਸ ਨੇ ਕੋਈ ਵੀ ਉਹਨਾਂ ਨੇ ਬੰਦਿਆਂ ਨੂੰ ਫੜਿਆ ਨਹੀਂ ਤੇ ਕਾਰਵਾਈ ਤਾਂ ਕਰਦੇ ਪਏ, ਪਰ ਉਸ ਤਰ੍ਹਾਂ ਦੀ ਕਾਰਵਾਈ ਜਿਸ ਤਰ੍ਹਾਂ ਪਰਿਵਾਰ ਮੰਗਦਾ ਵੈ, ਉਸ ਤਰ੍ਹਾਂ ਦੀ ਕਾਰਵਾਈ ਨਹੀਂ ਕਰਦੇ ਪਏ। ਦੱਸਿਆ ਜਾ ਰਿਹਾ ਹੈ ਕਿ ਪੋਲੀਟੀਸ਼ੀਅਨ ਦਬਾਅ ਵੀ ਜਿਹੜਾ ਕਿ ਦੱਸਿਆ ਜਾ ਰਿਹਾ ਵੈ, ਪਾਰਟੀ ਦਾ ਨਾਮ ਵੀ ਵਗੈਰਾ ਲਿੱਤਾ ਵੈ ਤੇ ਉਹ ਪਰਿਵਾਰ ਦੇ ਵੱਲੋਂ ਇਹ ਵੀ ਦੱਸਿਆ ਗਿਆ ਹੈ ਕਿ ਪ੍ਰਸ਼ਾਸਨ ਉਹਨਾਂ ਦੀ ਕੋਈ ਵੀ ਮਦਦ ਨਹੀਂ ਕਰ ਰਿਹਾ। ਦੋ ਤਿੰਨ ਵਾਰੀ ਇੱਥੇ ਜਿਹੜਾ ਕਿ ਪ੍ਰਸ਼ਾਸਨ ਚੱਕਰ ਲਾ ਤਾਂ ਗਿਆ, ਪਰ ਉਹਨਾਂ ਦੀ ਸੁਣਵਾਈ ਤਾਂ ਲੈ ਤਾਂ ਗਿਆ, ਪਰ ਉਹਨਾਂ ਦੀ ਕਾਰਵਾਈ ਹਜੇ ਤੱਕ ਨਹੀਂ ਹੋਈ ਹੈ। ਕੱਚੇ ਪੇਪਰ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਕੱਚੇ ਪੇਪਰ ਤੇ ਸਾਡੀ ਕਾਰਵਾਈ ਜਿਹੜੀ ਹੈ ਹਜੇ ਲਿਖੀ ਹੈ, ਕੋਈ ਵੀ ਸਾਡੀ ਸੁਣਵਾਈ ਸੁਣਨ ਨੂੰ ਤਿਆਰ ਨਹੀਂ ਹੈ। ਜਿਹੜਾ ਕਿ ਉਹਦੇ ਪਿਤਾ ਨੂੰ ਇੰਦਰ, ਜੋ ਵੀ ਮਾਲਕ ਹੈ, ਉਹਨੂੰ ਅੰਦਰ ਗ੍ਰਿਫਤਾਰ ਕੀਤਾ, ਪਰ ਉਸ ਨੂੰ ਆਰਾਮ ਦੇ ਨਾਲ ਬਿਠਾਇਆ ਹੋਇਆ ਵਾ, ਕੋਈ ਉੱਤੇ ਪੁਲਿਸ ਕਾਰਵਾਈ ਨਹੀਂ ਕਰ ਰਹੀ। ਜਿਹੜੇ ਉਹਦੇ ਮੁੰਡੇ ਨੇ ਧੱਕਾ ਮਾਰਿਆ ਸੀਗਾ 62 ਸਾਲ ਦੀ ਉਮਰ ਦੇ ਵਿਅਕਤੀ ਨੂੰ, ਸੂਰਜ ਕਿਤਾਬ, ਜਿਹੜਾ ਕਿ ਸੂਰਜ ਕਿਤਾਬ ਦੇ ਦੁਕਾਨ ਤੋਂ ਨਾਮ ਸੀਗਾ ਉਹਦਾ, ਦੁਕਾਨਦਾਰ ਸੀਗਾ, ਉਸ ਨੂੰ ਧੱਕਾ ਮਾਰਿਆ ਸੀਗਾ। ਤੇ ਹੁਣ ਦੇਖਣਾ ਹੈਗਾ ਬਣਦੀ ਕਾਰਵਾਈ ਪੁਲਿਸ ਇੱਥੇ ਕੀ ਕਰਦੀ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਜੁੜੇ ਰਹੋ Ludhiana Live ਦੇ ਨਾਲ, ਹਨੀ ਦੇ ਨਾਲ ਯੂਐਮ ਬੇਰੀ ਰਿਪੋਰਟ। ਧੰਨਵਾਦ।